ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵਿਸ਼ਾ ਲਿਆ ਹੈ, ਸੱਜਣ ਠੱਗ ਦੇ ਬਾਰੇ 'ਚ ਵਿਚਾਰ ਕਰਾਂਗੇ। ਗੁਰੂ ਨਾਨਕ ਸਾਹਿਬ ਵੇਲੇ ਜੋ ਸਿੱਖ ਇਤਿਹਾਸ ਦੇ ਵਿੱਚ ਇਹ ਸਾਖੀ ਦਰਜ ਹੈ ਕਿ ਕਿਵੇਂ ਗੁਰੂ ਸਾਹਿਬ ਨੇ ਨਾਮ ਦਾ ਤੀਰ ਮਾਰ ਕੇ ਸੱਜਣ ਠੱਗ ਦੇ ਅੰਦਰੋਂ ਠੱਗੀਆਂ ਤੇ ਜਿਹੜਾ ਧੋਖੇ ਕਰਨ ਦਾ ਜਿਹੜਾ ਕੰਮ ਸੀ ਉਹ ਖਤਮ ਕੀਤਾ ਤੇ ਭਾਈ ਸੱਜਣ ਉਹਨਾਂ ਨੂੰ ਬਣਾਇਆ। ਪਾਕਪਟਨ ਤੋਂ ਜਦੋਂ ਗੁਰੂ ਸਾਹਿਬ ਅੱਗੇ ਗਏ ਤਾਂ ਉਹ ਤੁਲੰਬੇ ਪਿੰਡ ਦੇ ਵਿੱਚ ਪਹੁੰਚੇ। ਇੱਥੇ ਇੱਕ ਸੱਜਣ ਨਾਮੀ ਪੁਰਸ਼ ਜੋ ਦੇਖਣ ਨੂੰ ਭੋਲਾ ਭਾਲਾ ਤੇ ਮੂੰਹ ਦਾ ਮਿੱਠਾ ਸੀ, ਉਹਦਾ ਲਿਬਾਸ ਵੀ ਬਹੁਤ ਵਧੀਆ ਪਹਿਨਿਆ ਹੁੰਦਾ ਸੀ, ਜਿੱਥੋਂ ਲੋਕਾਂ ਨੂੰ ਇਹ ਉਹਦੇ 'ਤੇ ਸ਼ੱਕ ਨਹੀਂ ਹੁੰਦਾ ਸੀ ਕਿ ਉਹ ਮੂੰਹ ਦਾ ਮਿੱਠਾ ਹੈ ਪਰ ਅੰਦਰੋਂ ਦਿਲ ਤੋਂ ਲੋਕਾਂ ਦੇ ਨਾਲ ਉਹ ਧੋਖਾ ਕਰਦਾ ਹੈ। ਗੁਰੂ ਜੀ ਉਸਦੀ ਧਰਮਸ਼ਾਲਾ ਦੇ ਵਿੱਚ ਪਹੁੰਚੇ। ਉਸਨੇ ਆਪਣੇ ਘਰ ਦੇ ਅੰਦਰ ਧਰਮਸ਼ਾਲਾ ਬਣਾਈ ਹੋਈ ਸੀ, ਜਿੱਥੇ ਉਹ ਆਏ ਗਏ ਯਾਤਰੀਆਂ ਨੂੰ ਰਾਤ ਨੂੰ ਲੁੱਟ ਲਿਆ ਕਰਦਾ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਕਤਲ ਕਰ ਦਿੰਦਾ ਸੀ, ਜਿਸ ਕਰਕੇ ਕਿਸੇ ਨੂੰ ਵੀ ਬਾਹਰ ਇਹ ਨਹੀਂ ਪਤਾ ਚੱਲਦਾ ਸੀ ਕਿ ਸੱਜਣ ਕਿਸ ਤਰੀਕੇ ਨਾਲ ਭਲਾ ਪੁਰਸ਼ ਹੈ ਕਿ ਠੱਗ ਬਿਰਤੀ ਦਾ ਬੰਦਾ ਹੈ। ਗੁਰੂ ਨਾਨਕ ਸਾਹਿਬ ਨੂੰ ਵੀ ਇਸੇ ਤਰ੍ਹਾਂ ਸੱਜਣ ਠੱਗ ਨੇ ਲੁੱਟਣਾ ਚਾਹਿਆ। ਗੁਰੂ ਜੀ ਉਹਦੀ ਧਰਮਸ਼ਾਲਾ ਵਿੱਚ ਪਹੁੰਚਣ ਤੋਂ ਬਾਅਦ ਨਾ ਤਾਂ ਗੁਰੂ ਸਾਹਿਬ ਨੇ ਕੁਝ ਖਾਧਾ ਪੀਤਾ ਔਰ ਨਾ ਕਾਫੀ ਦੇਰ ਰਾਤ ਤੱਕ ਗੁਰੂ ਸਾਹਿਬ ਸੁੱਤੇ। ਤਾਂ ਇਹ ਜ਼ਰੂਰ ਇੰਤਜ਼ਾਰ ਕਰਦਾ ਰਿਹਾ ਕਿ ਕਦ ਸੱਜਣ ਠੱਗ ਜ਼ਰੂਰ ਇੰਤਜ਼ਾਰ ਕਰਦਾ ਰਿਹਾ ਕਿ ਕਦ ਗੁਰੂ ਸਾਹਿਬ ਸੌਣ ਤੇ ਮੈਂ ਇਸੇ ਤਰੀਕੇ ਨਾਲ ਉਹਨਾਂ ਨੂੰ ਲੁੱਟ ਕੇ ਕਤਲ ਕਰ ਦੇਵਾਂ। ਅਖੀਰ ਟਿਕੀ ਰਾਤ ਜਦ ਗੁਰੂ ਸਾਹਿਬ ਨੇ ਇਹ ਸ਼ਬਦ ਗਾਇਨ ਕੀਤਾ ਕਿ ਉੱਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਕਹਿਣ ਦਾ ਕੀ ਭਾਵ ਸੀ? ਜਿਸ ਤਰ੍ਹਾਂ ਕਹਿ ਦਾ ਭਾਂਡਾ ਵਾਰ-ਵਾਰ ਧੋਣ ਤੋਂ ਬਾਅਦ ਵੀ ਉਹਦੇ 'ਚੋਂ ਜਿਹੜੀ ਜੂਠ ਹੈ ਉਹ ਨਹੀਂ ਨਿਕਲਦੀ ਜਾਂ ਉਹਦੇ 'ਚੋਂ ਜਿਹੜੀ ਕਾਲਕ ਹੈ ਉਹ ਨਹੀਂ ਨਿਕਲਦੀ, ਇਸੇ ਤਰ੍ਹਾਂ ਬਾਹਰੀ ਵਿਖਾਵਾ ਕਰਨ ਨਾਲ ਜਿਹੜੀ ਅੰਦਰ ਦੀ ਬਿਰਤੀ ਹੈ ਮਨੁੱਖ ਦੀ, ਉਹ ਨਹੀਂ ਸਾਫ਼ ਹੁੰਦੀ ਜਦ ਤੱਕ ਉਹ ਪਰਮਾਤਮਾ ਦਾ ਨਾਮ ਜਪ ਕੇ, ਪਰਮਾਤਮਾ ਦਾ ਨਾਮ ਲੈ ਕੇ, ਚੰਗੇ ਕਰਮ ਕਰਕੇ ਸਮਾਜ ਦੇ ਵਿੱਚ ਸਹੀ ਸੇਧ 'ਤੇ ਨਾ ਚੱਲੇ। ਤਾਂ ਸੱਜਣ ਠੱਗ ਬਾਣੀ ਜਿਹੜੀ ਸੀ ਉਹ ਸੁਣ ਰਿਹਾ ਸੀ। ਜਦ ਗੁਰੂ ਸਾਹਿਬ ਨੇ ਇਹ ਤੁਕ ਬਿਆਨ ਕੀਤੀ ਕਿ ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆ ਖਾਵਣੇ ਬੱਗੇ ਨਾ ਕਹੀਅਨ, ਤਾਂ ਸੱਜਣ ਨੇ ਆ ਕੇ ਗੁਰੂ ਸਾਹਿਬ ਦੇ ਜਿਹੜੇ ਚਰਨ ਉਹ ਪਕੜ ਲਏ। ਗੁਰੂ ਸਾਹਿਬ ਨੇ ਸਮਝਾਇਆ ਕਿ ਭਾਈ, ਤੇਰਾ ਨਾਮ ਤਾਂ ਸੱਜਣ ਹੈ, ਪਰ ਤੂੰ ਕੰਮ ਦੁਸ਼ਮਣਾਂ ਵਾਲੇ ਕਿਉਂ ਕਰਦਾ ਹੈ? ਲੁੱਕ ਕੇ ਕੀਤੇ ਹੋਏ ਸਾਰੇ ਕੰਮ ਉਹ ਖੁਦਾ, ਉਹ ਪਰਮਾਤਮਾ ਜਾਣਦਾ ਹੈ। ਸੱਜਣ ਨੇ ਆਪਣੇ ਪਾਪਾਂ ਤੋਂ ਜਿਹੜੀ ਹੈ ਉਹ ਤੌਬਾ ਕਰ ਲਈ ਔਰ ਸੱਜਣ ਠੱਗ ਤੋਂ ਭਾਈ ਸੱਜਣ ਬਣ ਗਿਆ। ਹੁਣ ਗੱਲ ਕਰਾਂਗੇ ਅਜੋਕੇ ਸਮੇਂ ਦੀ ਕਿ ਅੱਜ ਅਸੀਂ ਹਜ਼ਾਰਾਂ ਅਖੰਡ ਪਾਠ ਕਰਵਾ ਕੇ ਵੀ ਗੁਰੂ ਦੀ ਬਾਣੀ ਦਾ ਇੱਕ ਵੀ ਸ਼ਬਦ ਜਿਹੜਾ ਉਹ ਸੁਣਦੇ ਨਹੀਂ ਅਤੇ ਨਾ ਹੀ ਮੰਨਦੇ ਹਾਂ। ਗੁਰੂ ਕਿਰਪਾ ਕਰੇ ਸਾਡੇ ਵੀ ਮਨ ਨੂੰ ਬਾਣੀ ਦਾ, ਗੁਰੂ ਦੀ ਬਾਣੀ ਦਾ ਤੀਰ ਲੱਗੇ, ਜਿਵੇਂ ਸੱਜਣ ਠੱਗ ਨੂੰ ਲੱਗਾ। ਦੂਜੀ ਸਿੱਖਿਆਦਾਇਕ ਗੱਲ ਇਹ ਵੀ ਹੈ ਕਿ ਸੱਜਣ ਠੱਗ ਤਾਂ ਗੁਰੂ ਦੀ ਬਾਣੀ ਸੁਣ ਕੇ ਠੱਗੀ ਛੱਡ ਗਿਆ, ਪਰੰਤੂ ਅੱਜ ਬਹੁਤ ਸਾਰੇ ਜਿਹੜੇ ਅਖੌਤੀ ਬਾਬੇ ਹੈ, ਉਹਨਾਂ ਨੇ ਬਾਣੀ ਨੂੰ ਹੀ ਠੱਗੀ ਦਾ ਜਿਹੜਾ ਉਹ ਸਾਧਨ ਬਣਾ ਲਿਆ। ਅਜਿਹੇ ਠੱਗ ਬਾਬਿਆਂ ਤੋਂ ਸਾਨੂੰ ਅੱਜ ਵੀ ਸੁਚੇਤ ਹੋਣ ਦੀ ਲੋੜ ਹੈ। ਇਹਨਾਂ ਬਾਰੇ ਭਗਤ ਕਬੀਰ ਸਾਹਿਬ ਦਾ ਜਿਹੜਾ ਸ਼ਬਦ ਹੈ ਗੁਰਬਾਣੀ ਦੇ ਅੰਦਰ ਕਿ ਗਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੈ ਸੰਤ ਨਾ ਆਖੀਐ ਬਨਾਰਸ ਕੇ ਠੱਗ। ਭਾਵ ਬਾਹਰੀ ਤੌਰ 'ਤੇ ਜਿਹੜਾ ਉਹਨਾਂ ਦਾ ਲਿਬਾਸ ਹੈ ਉਹ ਅੱਜ ਵੀ ਸੱਜਣ ਠੱਗ ਵਾਲਾ ਉਹਨਾਂ ਨੇ ਧਾਰਿਆ ਹੋਇਆ, ਪਰ ਅੰਦਰੋਂ ਜਿਹੜੀ ਉਹਨਾਂ ਦੀ ਬਿਰਤੀ ਹੈ ਉਹ ਅਜੇ ਵੀ ਮੋਹ ਮਾਇਆ ਤੋਂ ਨਿਰਲੇਪ ਨਹੀਂ ਹੋਈ। ਇੰਨੀ ਬਾਣੀ ਪੜ੍ਹਨ ਸੁਣਨ ਦੇ ਬਾਵਜੂਦ ਵੀ ਅਜੇ ਤੱਕ ਜਿਹੜੇ ਅਖੌਤੀ ਬਾਬੇ ਹੈ, ਉਹਨਾਂ ਨੇ ਅਜੇ ਆਪਣੀ ਜਿਹੜੀ ਬਿਰਤੀ ਹੈ ਉਹ ਭਾਈ ਸੱਜਣ ਵਾਲੀ ਨਹੀਂ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।